ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕੱਲ੍ਹ ਆਪਣੇ ਤੋਂ ਦਿਖਾਇਆ ਨਹੀਂ ਗਿਆ ਸੀਗਾ ਘਰ ਦਾ ਕੰਮ ਤੇ ਅੱਜ ਦਿਖਾਉਣੇ ਆ। ਕੱਲ੍ਹ ਸਾਰੀ ਦਿਹਾੜੀ ਕਾਲਜ 'ਚ ਹੀ ਟੱਪ ਗਈ, ਕੱਲ੍ਹ ਪੇਪਰ ਸੀਗਾ ਤੇ ਬਾਕੀ ਕੱਲ੍ਹ ਮਿਸਤਰੀ ਦਾ ਕੰਮ ਵੀ ਨਹੀਂ ਚੱਲਿਆ ਸੀਗਾ। ਅੱਧੀ ਅੱਧੀ ਦਿਹਾੜੀ ਤੱਕ ਮੀਂਹ ਆ ਗਿਆ ਸੀਗਾ, ਉਹਦੋਂ ਬਾਅਦ ਮਿਸਤਰੀ ਵਗ ਗਏ ਸੀਗੇ ਤੇ ਹੁਣ ਮੈਂ ਪਹੁੰਚ ਗਿਆ ਤੇ ਪਹਿਲਾਂ ਬਾਬੇ ਨੂੰ ਫੜਾਈ ਆ ਚਾਹ ਤੇ ਹੁਣ ਦਿਖਾਉਣੇ ਆਗੇ ਆਪਾਂ ਤੁਹਾਨੂੰ। ਇੱਕ ਤਾਂ ਕੱਲ੍ਹ ਮੰਗਾ ਲਿਆ ਆਹ ਘੱਗਰ, ਘੱਗਰ ਦੀ ਟਰਾਲੀ ਮੰਗਾ ਲਈ, ਅੰਦਰ ਹੀ ਲਵਾ ਲਈ ਇਹ, ਪਹਿਲਾਂ ਆਪਾਂ ਬਾਹਰ ਲਵਾਉਂਦੇ ਹੁੰਦੇ ਸੀ। ਤੇ ਇੱਕ ਮੰਗਾਇਆ ਸਰਗਾ, ਇਹਦੇ ਥੱਲੇ ਸਰਗਾ ਜਰ ਜੁਰ ਪੈਣ ਤੋਂ ਉੱਤੇ ਦੇ ਤੇ ਗੱਟੇ, 5 ਕੁਇੰਟਲ ਸਰਗਾ ਮੰਗਾ ਲਿਆ। ਇਹ ਪਊਗਾ ਲੈਂਟਰ 'ਚ ਤੇ ਜਿਹੜਾ ਲੈਂਟਰ ਲਾਉਣਾ ਗਾ ਉੱਤੇ ਵਿੰਡੋ ਤੋਂ ਲੈਂਟਰ ਤੇ ਲੈਂਟਰ 'ਚ ਪਊਗਾ ਇਹ ਸਰਗਾ ਤੇ ਸਲੈਬਾਂ ਪਾਉਣੀਆਂ ਤੇ ਬਾਕੀ ਦਾ ਬਸ ਪੌੜੀਆਂ 'ਚ ਸੱਚ ਹਾਂ, ਇੱਕ ਪੌੜੀਆਂ ਬੰਨ੍ਹਣਾ, ਜਿਹੜੀਆਂ ਜੈਡ ਟਾਈਪ ਪੌੜੀਆਂ ਬਣਨੀਆਂ ਇੱਥੇ ਲੌਬੀ 'ਚ, ਉੱਥੇ ਪਊਗਾ ਸਰਗਾ। ਉਹਦੇ ਵਾਸਤੇ ਸਰਗਾ ਆਪਾਂ ਮੰਗਾ ਲਿਆ। ਤੇ ਬਾਕੀ ਕੱਲ੍ਹ ਇੱਕ ਆਹ ਲਾਇਆ ਕੌਲਾ, ਕੌਲਾ ਅੱਧਾ ਕੀ ਲਾਇਆ ਗਾ। ਉਹਦੇ ਬਾਅਦ ਫਿਰ ਕੰਮ ਰੁਕ ਗਿਆ ਸੀਗਾ, ਮਿਸਤਰੀ ਵਗ ਗਏ ਸੀ ਤੇ ਅੱਜ ਆਉਣਗੇ, ਦੇਖਦੇ ਹਾਂ। ਅੱਜ ਮਿਸਤਰੀ ਦਾ ਫੋਨ ਆਇਆ ਸੀ, ਕਹਿੰਦਾ ਦੇਖਦੇ ਆਂਗੇ ਆਉਣਗੇ ਕਿ ਨਹੀਂ। ਬੱਦਲਵਾਈ ਹੋਈ ਪਈ ਆ, ਹੁਣ ਰਾਤ ਵੀ ਮੀਂਹ ਆਈ ਗਿਆ ਤੇ ਬੱਦਲਵਾਈ ਪੂਰੀ ਆ, ਮੀਂਹ ਦਾ ਕੋਈ ਪਤਾ ਨਹੀਂ ਕਦੋਂ ਆ ਜੇ। ਕੱਲ੍ਹ ਵੀ ਤੜਕੇ ਕੋਈ ਇੰਨਾ ਹੈ ਨਹੀਂ ਸੀਗਾ ਪਤਾ ਵੀ ਮੀਂਹ ਆਊਗਾ, ਮਿੰਟ 'ਚ ਹੀ ਆ ਗਿਆ ਬਣ ਕੇ। ਕਮਰੇ ਵੀ ਦਿਖਾ ਦਈਏ, ਇੰਨੇ ਇੰਨੇ ਤਿਆਰ ਹੋਏ ਆ, ਇੰਨੀਆਂ ਇੰਨੀਆਂ ਕੰਧਾਂ। ਹੁਣ ਇੱਕ ਪੈੜ ਨਾਲ ਸਿਰੇ ਪਹੁੰਚ ਜੂਗਾ ਕੰਮ। ਇੱਕ ਇੱਥੇ ਉਹ ਪਾਉਣਾ, ਸਲੈਬ ਪਾਉਣੀ ਹੈਗੀ ਉਹ ਪਰਲੇ ਪਾਸੇ, ਪਰਲੀ ਕੰਧ 'ਤੇ ਸਮਾਨ ਸਮੂਨ ਰੱਖਣ ਨੂੰ ਵਾਧੂ ਘਾਟੂ ਸਟੋਰ 'ਚ। ਐਂ ਲੱਗਦੀਆਂ ਨਾਲ ਟਾਈਲਾਂ ਡਿਜ਼ਾਈਨ ਵਾਸਤੇ। ਆਹ ਥੱਲੇ ਤੋਂ ਲੈ ਕੇ ਜਿਹੜੀਆਂ ਆਪਾਂ ਟਾਈਲਾਂ ਮੰਗਾਈਆਂ ਸੀ, ਐਂ ਤਾਹਾਂ ਤੱਕ ਕੌਲਿਆਂ ਨਾਲ, ਪੋਰਚ ਦੇ ਕੌਲੇ ਆ ਇਹ। ਆਵੇ ਇੱਧਰਲੇ ਪਾਸੇ ਵੀ ਥੱਲੇ ਤੋਂ ਲੈ ਕੇ ਤਾਹਾਂ ਤੱਕ, ਤਾਹਾਂ ਤੋਂ ਜਾ ਕੇ ਗੋਲ ਹੋਣਗੀਆਂ, ਇਹ ਗੋਲਾਈ ਬਣੂਗੀ ਇੱਧਰਲੇ ਪਾਸੇ ਵੀ। ਇੱਟਾਂ ਤਾਂ ਬਹੁਤ ਪਈਆਂ ਆਪਣੇ ਕੋਲੇ, ਬਰੇਤੀ ਪਤਾ ਨਹੀਂ ਮੰਗਾਈ ਆ ਕਿ ਨਹੀਂ, ਉਹ ਬਾਹਰ ਪਈ ਹੋਣੀ ਆ।
ਇੱਟਾਂ ਇੱਟਾਂ ਕੀਤੀਆਂ ਪਈਆਂ ਆਪਾਂ ਨੂੰ। ਇੰਨੀਆਂ ਇੱਟਾਂ ਨਾਲ ਸਰ ਜੂਗਾ ਆਪਾਂ ਨੂੰ। ਹੁਣ ਇੰਨੀਆਂ ਇੱਟਾਂ ਨਾਲ ਛੱਤ 'ਤੇ ਪਹੁੰਚ ਜੂ। ਆਹ ਜਿਹੜੇ ਤਾਹਾਂ ਛੱਡਿਆ ਗਾ ਆਲਾ ਜਿਹਾ, ਇਹ ਤਿੰਨ ਸੀਗੇ। ਤੇ ਹੁਣ ਪਹਿਲਾਂ ਮਿਸਤਰੀ ਭੁੱਲ ਗਿਆ, ਪਹਿਲਾਂ ਅਸੀਂ ਕਹਿਤਾ ਸੀਗਾ ਨਹੀਂ ਰੱਖਣੇ, ਮਿਸਤਰੀ ਨੂੰ ਲੱਗਿਆ ਵੀ ਨਹੀਂ ਰੱਖਣੇ, ਬਾਅਦ 'ਚ ਅਸੀਂ ਕਹਿਤਾ ਵੀ ਰੱਖਣੇ ਆ। ਹੁਣ ਤਾਹਾਂ ਤੋਂ ਜਾ ਕੇ ਰੱਖਤੇ ਸੀਗੇ। ਤੇ ਬਾਕੀ ਹੁਣ ਛੈਣੀ ਹਥੌੜੇ ਨਾਲ ਕੱਢਣੇ ਪੈਣਗੇ ਥੱਲੇ ਤੱਕ, ਤਿੰਨ ਆ ਇੱਥੇ। ਬਾਕੀ ਆਹ ਸਿਸਟਮ ਆ, ਇੱਟਾਂ ਸਾਰੇ ਕਮਰਿਆਂ 'ਚ ਹੀ ਪਈਆਂ ਹਜੇ। ਆਹ ਇੱਕ ਇੱਥੇ ਕੌਲਾ ਲੱਗੂਗਾ ਜਿਹੜਾ ਥੱਲੇ ਛੱਡਿਆ ਹੋਇਆ, ਉਹਦੇ ਬਰਾਬਰ, ਉਹਦੀ ਸੇਧ ਨੂੰ ਤਾਂ ਤੱਕ। ਇੱਧਰ ਵੀ ਡਿਜ਼ਾਈਨ ਬਣਦਾ ਆਵੇ, ਆਹ ਲਾ ਕੇ ਟਾਈਲਾਂ, ਅੰਦਰ 4 ਇੰਚੀ ਕੰਧ ਆ, ਇਹ ਵੀ ਤਾਂ ਤੱਕ ਹੀ ਬਣੂਗਾ। ਇੱਧਰ ਥਾਂ ਆਪਾਂ ਛੱਡਿਆ ਗਾ ਆਪਦਾ। ਆਹ ਪਰਨਾਲੇ ਨੂੰ ਇੱਧਰ ਇੱਕ ਪਰਨਾਲਾ ਇੱਧਰ ਰਹੂਗਾ, ਲਊਗਾ ਤਾਹਾਂ ਤੋਂ, ਤੇ ਇੱਕ ਲਊਗਾ ਪਰਲੇ ਪਾਸੇ। ਆਹ ਜਿਹੜਾ ਆਪਾਂ ਲਾਂਘਾ ਛੱਡਿਆ ਇੱਧਰ, ਇੱਕ ਪਰਨਾਲਾ ਇੱਧਰ ਲਊਗਾ, ਦੋ ਪਰਨਾਲੇ ਲੈਣਗੇ, ਦੋ ਆ ਪਤਾ ਨਹੀਂ ਤਿੰਨ ਆ। ਆਹ ਇੱਕ ਇੱਕ ਦਾ ਆਹ ਛੱਡਿਆ। ਮਿੱਟੀ ਹਜੇ ਆਪਣੇ ਇੱਥੇ ਹੋਰ ਪਊਗੀ, ਤਾਂ ਕਰਕੇ ਇੱਧਰਲਾ ਜਿਹੜਾ ਆਹ ਪਰਨਾਲੇ ਆਪਣੇ ਛੱਡਿਆ ਪਸ਼ੂਆਂ ਵਾਲੇ ਬਰਾਂਡੇ ਦੇ, ਇਹਦਾ ਪਾਣੀ ਇੱਧਰ ਕੱਢਿਆ ਕੱਲ੍ਹ। ਗਾਹਾਂ ਪਾਣੀ ਜਾਂਦਾ ਨਹੀਂ, ਗਾਹਾਂ ਫਿਰ ਉਹ ਪਿਆ ਸੀਗਾ ਘੱਗਰ। ਚਲੋ ਦੇਖਦੇ ਹਾਂ, ਜੇ ਮਿਸਤਰੀ ਆਉਣਗੇ ਤਾਂ ਕੰਮ ਦਿਖਾਵਾਂਗੇ। ਬਾਕੀ ਮੈਨੂੰ ਲੱਗਦਾ ਮੀਂਹ ਦੁਬਾਰੇ ਫੇਰ ਆਊਗਾ। ਰਾਤ ਵੀ ਮੀਂਹ ਪਈ ਗਿਆ 2-3 ਘੰਟੇ ਲਗਾਤਾਰ, ਤੇ ਕੱਲ੍ਹ ਦਿਨੇ ਵੀ ਪਈ ਗਿਆ। ਚਲੋ ਜੇ ਮਿਸਤਰੀ ਆਉਂਦੇ ਆ ਤਾਂ ਦਿਖਾਉਣੇ ਆ। ਇੱਕ ਟਰਾਲੀ ਰੇਤੀ ਦੀ ਵੀ ਮੰਗਾ ਲਈ ਸੀਗੀ, ਆਵੇ ਬਾਹਰ ਲਾਈ ਪਈ ਆ। ਘਰ ਦਾ ਪਾਣੀ ਖੇਤਾਂ ਚੋਂ ਵਾਹਣਾਂ 'ਚ ਹੀ ਜਾਂਦਾ। ਆਵੇ ਇੱਧਰ, ਇੱਧਰ ਹੈਗਾ ਗੁਰਦੁਆਰਾ ਪੰਪਾਸਰ, ਜੀਦੇ ਵਾਲੀ ਸਾਈਡ, ਇੱਥੋਂ 2 ਕਿਲੋਮੀਟਰ ਆ। ਇੱਧਰ ਰਹਿ ਗਿਆ ਆਪਣਾ ਪਿੰਡ, 1 ਕਿਲੋਮੀਟਰ ਆ। ਆਪਣੇ ਪੁਰਾਣੇ ਘਰ ਤੋਂ ਕਿਲੋਮੀਟਰ ਆ ਜਿਹੜਾ ਆਪਾਂ ਹੁਣ ਘਰ ਪਾਉਣੇ ਆ ਇੱਥੇ। ਅੱਧਾ ਘਰ ਬਣ ਗਿਆ ਸਮਝ ਲਾ।
ਛੱਤ ਤੋਂ ਥੱਲੇ ਥੱਲੇ ਅੱਧਾ ਬਣ ਗਿਆ। ਹਜੇ 14-15 ਰਦੇ ਹੋਰ ਲੱਗ ਜਾਣਗੇ। ਬਾਕੀ ਟੋਆ ਵੀ ਆਪਣਾ ਖਾਲੀ ਹੋਣ ਦੀ ਕਗਾਰ 'ਤੇ ਆ। ਟੂਟੀ ਹੁਣ ਤੀਜੇ ਦਿਨ ਆਉਣ ਲੱਗ ਗਈ। ਜਿਹੜੇ ਸੂਏ 'ਚੋਂ ਆਪਣੇ ਪਾਣੀ ਆਉਂਦਾ ਹੈਗਾ ਵਾਟਰ ਬਾਕਸ 'ਚ, ਉਹ ਸੂਆ ਗਿਆ ਸੁੱਕ ਕੇ ਬੰਦ ਹੋ ਗਿਆ ਪਿੱਛੇ ਤੋਂ। ਤਾਂ ਕਰਕੇ ਹੁਣ ਟੂਟੀ ਆਉਂਦੀ ਹੈ ਤੀਜੇ ਦਿਨ ਅਤੇ ਆਪਾਂ ਨੂੰ ਦੂਜਾ ਮੱਛੀ ਮੋਟਰ ਦਾ ਪਾਣੀ ਪਾਉਣਾ ਪੈਂਦਾ। ਅਤੇ ਸੋਰਾ ਜਿਵੇਂ ਅੱਗੇ ਕੰਧਾਂ 'ਤੇ ਬਾਹਲਾ ਸੋਰਾ ਆ ਗਿਆ ਸੀ, ਹੁਣ ਤਾਂ ਮੀਂਹ ਕਰਕੇ ਲਹਿ ਗਿਆ ਅਤੇ ਸੋਰਾ ਮੈਨੂੰ ਲੱਗਦਾ ਫੇਰ ਬਾਕੀ ਮਿਕਸ ਨਾਲ ਤਾਂ ਕੁਛ ਨਾ ਕੁਛ ਫਰਕ ਤਾਂ ਪਊਗਾ, ਪਰ ਸੋਰਾ ਆ ਸਕਦਾ, ਉਹ ਵੀ ਆਪਾਂ ਕਰਾਂਗੇ ਇਲਾਜ ਸੋਰੇ ਦਾ ਵੀ। ਪਲਸਤਰ ਕਰਨ ਤੋਂ ਪਹਿਲਾਂ ਆਪਾਂ ਇਮਲੀ ਮਾਰਾਂਗੇ ਤੇ ਜਿਹੜੀ ਇਮਲੀ ਦੀ ਸੌਸ ਬਣਦੀ ਹੁੰਦੀ ਆ, ਉਹ ਇਮਲੀ ਮਾਰਾਂਗੇ ਅਤੇ ਭਿਉਂ ਕੇ ਢੋਲੀ ਨਾਲ, ਕਹਿੰਦੇ ਉਸ ਵਿੱਚ ਹੀ ਖਤਮ ਕਰ ਦਿੰਦੀ ਹੈ ਸੋਰਾ ਅਤੇ ਬਾਕੀ ਉੱਤੇ ਆ ਜਾਂਦਾ, ਉੱਤੋਂ ਧੋ ਦਾਂਗੇ ਆਪਾਂ ਉਹਦੇ ਨਾਲ, ਉਹਦੇ ਪਾਣੀ ਨਾਲ, ਟੂਟੀ ਦੇ ਪਾਣੀ ਨਾਲ, ਫਿਰ ਸਾਰਾ ਲਹਿ ਜੂਗਾ। ਅਤੇ ਜਦੋਂ ਨੂੰ ਆਪਾਂ ਕਰਨਾ ਪਲਸਤਰ, ਪਲਸਤਰ ਹਜੇ ਮਹੀਨਾ ਤਾਂ ਲੱਗ ਹੀ ਜਾਊ, 8-10 ਦਿਨ ਤਾਂ ਹਜੇ ਛੱਤ ਹੀ ਨਹੀਂ ਪੈਂਦੀ। ਅਤੇ ਬਾਕੀ ਉਦੋਂ ਬਾਅਦ 15-20 ਦਿਨ ਢੂਲਾ ਖੋਲ੍ਹਣ 'ਤੇ ਵੀ ਲੱਗ ਜਾਣਗੇ। ਅਤੇ ਫਿਰ ਹਜੇ ਸਮਝ ਲਓ ਮਹੀਨਾ 35-40 ਦਿਨ ਪਲਸਤਰ ਨਹੀਂ ਹੁੰਦਾ, ਉਦੋਂ ਨੂੰ ਸੂਹਾ ਆ ਹੀ ਜਾਣਾ ਦੁਬਾਰੇ, ਫਿਰ ਆਪਣਾ ਸਾਰੇ ਹੀ ਜਾਇਆ ਕਰਨਾ।
ਹਾਂਜੀ, ਅੱਜ ਮਿਸਤਰੀ ਆਏ ਨਹੀਂ, ਮਿਸਤਰੀ ਕਰਕੇ ਛੁੱਟੀ। ਹੁਣ ਵੈਸੇ ਮੌਸਮ ਤਾਂ ਸਾਫ਼ ਹੋ ਗਿਆ ਸੀਗਾ, ਧੁੱਪ ਤਾਂ ਨਿਕਲੀ ਨਹੀਂ ਤੇ ਕੱਲ੍ਹ ਨੂੰ ਆਉਣਗੇ ਹੁਣ ਮਿਸਤਰੀ ਤੇ ਬਾਕੀ ਦੇ ਕੰਮਕਾਰ ਆਪਾਂ ਕੱਲ੍ਹ ਨੂੰ ਦਿਖਾਵਾਂਗੇ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।